ਨੇ ਬੰਦਿਆ, ਜਿੱਦਣ ਆਪਣਿਆਂ ਦੀ ਗਿਣਤੀ ਕਰਨੀ ਏ ਤੇ ਸੁੱਖ ਵਿੱਚ ਨਾ ਕਰੀਂ, ਕਿਉਂਕਿ ਸੁੱਖ ਵਿੱਚ ਤੇ ਤੇਰੇ ਨੇੜੇ ਆਉਣ ਵਾਲੇ ਬਹੁਤ ਜ਼ਿਆਦਾ ਨੇ। ਆਪਣਿਆਂ ਦੀ ਗਿਣਤੀ ਕਰਨੀ ਏ ਤੇ ਦੁੱਖ ਵਿੱਚ ਕਰੀਂ, ਮੁਸੀਬਤ ਵਿੱਚ ਕਰੀਂ ਕਿ ਦੁੱਖ ਤੇ ਮੁਸੀਬਤ ਵਿੱਚ ਕਿਹੜਾ ਤੇਰੇ ਨਾਲ ਖੜਦਾ ਹੈ, ਉਹ ਤੇਰਾ ਆਪਣਾ ਹੈ। ਮਹਾਰਾਜ ਕਹਿੰਦੇ, ਸੁੱਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਮਹਾਰਾਜ ਕਹਿੰਦੇ, ਸੁੱਖ ਵੇਲੇ ਤੇ ਸਾਰੇ ਸੰਗੀ ਨੇ, ਪਰ ਦੁੱਖ ਵੇਲੇ ਕੋਈ ਨੇੜੇ ਨਹੀਂ ਆਉਂਦਾ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਕੋਈ ਵੀ ਨੇੜੇ ਢੁਕਦਾ ਨਹੀਂ। ਸੁੱਖਾਂ ਵੇਲੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਨ ਸੱਜਣ ਉਸ ਵੇਲੇ, ਜਦ ਕੋਈ ਬਾਜੀ ਪੁੱਠੀ ਪੈਂਦੀ।